हां नमस्कार दोस्तों मैं ਤੁਹਾਡਾ ਆਪਣਾ ਰਾਜਮੇਂਦਰ ਤੇ ਤੁਸੀਂ ਦੇਖ ਰਹੇ ਹੋ ਯੂਨੀਵਰਸਲ ਨਿਊਜ਼ ਨੇਸ਼ਨ ਦੋਸਤੋ ਹਰ 바ਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਤੁਹਾਡੇ ਰੂਬ ਰੂਈ ਕੈਸੀ ਸ਼ਖਸੀਤ ਨੂੰ ਪੇਸ਼ ਕਰਨ ਜਾ ਰਿਹਾ ਹਾਂ ਉਸ ਸ਼ਖਸੀਤ ਨੇ ਜਿੱਥੇ ਫਿਲਮ ਇੰਡਸਟਰੀ ਦੇ ਵਿੱਚ ਅੱਜ ਕੱਲ ਧੂਮਾਂ ਮਚਾਈਆਂ ਹੋਈਆਂ ਨੇ ਉੱਥੇ ਹੀ ਜੇਕਰ ਗੱਲ ਗਾਇਕੀ ਦੀ ਕਰੀਏ ਤਾਂ ਗਾਇਕੀ ਦੇ ਵਿੱਚ ਵੀ ਉਹਨਾਂ ਨੇ ਆਪਣੀ ਇੱਕ ਬਖਰੀ ਪਛਾਣ ਬਣਾਈ ਮੇਰੀ ਮੁਰਾਦ ਅਮਨ ਨੂਰੀ ਆਓ ਗੱਲਬਾਤ ਕਰਦੇ ਹਾਂ ਅਮਨ ਨੂਰੀ ਜੀ ਨਾਲ ਨੂਰੀ ਜੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਨੂਰੀ ਜੇਕਰ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰੀਏ ਤਾਂ ਪੰਜਾਬੀ ਫਿਲਮ ਦਾ ਉਹ ਯੁੱਗ ਜਦੋਂ ਤੁਸੀਂ ਪਹਿਲਾਂ ਫਿਲਮ ਇੰਡਸਟਰੀ ਦੇ ਵਿੱਚ ਆਏ ਸੀ ਤੇ ਅੱਜ ਦਾ ਯੁੱਗ ਕਿੰਨਾ ਕੁ ਫਰਕ ਮੰਨਦੇ ਹੋ ਇਸ ਦੇ ਵਿੱਚ ਉਹ ਉਸ ਜ਼ਮਾਨੇ ਦੇ ਵਿੱਚ ਟੈਕਨੀਕਲੀ ਇੰਨਾ ਸਾਊਂਡ ਨਹੀਂ ਸੀ ਉਦੋਂ ਵੀਰੀਆਂ ਫਿਲਮਾਂ ਬਣਦੀਆਂ ਸੀਗੀਆਂ ਤੇ ਉਹ ਬੰਬੇ ਤੋਂ ਸਾਰਾ ਕਰੂ ਹੋਂਦਾ ਹੁੰਦਾ ਸੀਗਾ ਉਹ ਬਹੁਤ ਜ਼ਿਆਦਾ ਉਹਦੇ ਐਕਸਪੈਂਸਿਵ ਜ਼ਿਆਦਾ ਹੋ ਜਾਂਦੇ ਸੀਗੇ ਜਿਹੜੇ ਬੰਬੇ ਤੋਂ ਉੱਪਰੋਂ ਆਉਂਦੱਸ ਕਿਆ ਟਰੈਕਟਰ ਉੱਥੋਂ ਆਉਂਦੇ ਸੀਗੇ ਕਈ ਵਾਰੀ ਦਾ ਆਰਟਿਸਟ ਵੀ ਉੱਥੇ ਆਉਂਦੇ ਹੁੰਦੇ ਸੀਗੇ ਤੇ ਉਦੋਂ ਫਿਲਮਾਂ ਬਹੁਤ ਮਹਿੰਗੀਆਂ ਪੈ ਜਾਂਦੀਆਂ ਸੀਗੀਆਂ ਹੁਣ ਜਿਹੜਾ ਦੌਰ ਹੈਗਾ ਇਹ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਇੰਡਸਟਰੀ ਸਾਡੀ ਹੋ ਗਈ ਆ ਫਿਲਮ ਇੰਡਸਟਰੀ ਸਾਰੇ ਆਰਟਿਸਟ ਇੱਥੇ ਨੇ ਕ੍ਰੂ ਸਾਰਾ ਇੱਥੇ ਆ ਕੈਮਰਾਮੈਨ ਡਾਇਰੈਕਟਰ ਪੂਰੀ ਦੀ ਪੂਰੀ ਟੀਮ ਤੁਹਾਨੂੰ ਪੰਜਾਬ ਚ ਮਿਲ ਜਾਂਦੀ ਆ ਚੰਡੀਗੜ੍ਹ ਤੇ ਇਹ ਹੱਬ ਸਾਡਾ ਹੁਣ ਪੂਰਾ ਬੁਹਾਲੀ ਉਦੋਂ ਇਹ ਸੀਗਾ ਕਿ ਕੁਝ ਚੀਜ਼ਾਂ ਜਿਹੜੀਆਂ ਅੱਜ ਟੈਕਨੀਕਲੀ ਬਹੁਤ ਜ਼ਿਆਦਾ ਅੱਗੇ ਸਾਡਾ ਕੰਮ ਚੱਲੇ ਗਿਆ ਹੈ ਫਿਲਮਾਂ ਦਾ ਵੀ ਜਿਹੜੇ ਲੋਕ ਹੁਣ ਸਿੱਖ ਕੇ ਆਉਂਦੇ ਨੇ ਕੰਮ ਜਿਹੜੇ ਡਾਇਰੈਕਟਰ ਨੇ ਜਾਂ ਕੈਮਰਾ ਟੀਮ ਹੈਗੀ ਉਹ ਸਾਰੇ ਸਿੱਖ ਕੇ ਬਕਾਇਦਾ ਇੱਧਰ ਇਸ ਲਾਈਨ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਡਾਇਰੈਕਸ਼ਨ ਕਿੱਦਾਂ ਦੇਣੀ ਆ ਉਹਨਾਂ ਨੂੰ ਲਾਈਟਿੰਗ ਦਾ ਵੀ ਪਤਾ ਉਹਨਾਂ ਨੂੰ ਕੈਮਰਾ ਦਾ ਵੀ ਪਤਾ ਹੈ ਉਹਨਾਂ ਨੇ ਐਂਗਲ ਸਾਰੀ ਚੀਜ਼ ਦਾ ਪਤਾ ਵੀ ਕੀ ਫਰੇਮ ਰੱਖਣਾ ਪਾ ਬੈਕਗ੍ਰਾਉਂਡ ਕੀ ਹੋਣਾ ਚਾਹੀਦਾ ਇਹ ਚੀਜ਼ਾਂ ਸਾਰੀਆਂ ਉਹ ਸਿੱਖ ਕੇ ਫਿਰ ਆਉਂਦੇ ਨੇ ਪਹਿਲਾਂ ਇਹ ਹੁੰਦਾ ਸੀਗਾ ਕਿ ਕੋਈ ਵੀ ਉੱਠ ਕੇ ਡਾਇਰੈਕਟਰ ਬਣ ਜਾਂਦਾ ਸੀਗਾ ਥੋੜੇ ਜਿਹੀ ਕੈਮਰੇ ਦੀ ਨੌਲੇਜ ਹੋ ਗਈ ਤਾਂ ਕੈਮਰਾਮੈਨ ਬਣ ਗਿਆ ਤੇ ਫਿਰ ਜਿੱਦਾਂ ਦੀ ਫਿਲਮ ਉਹ ਬਣਦੇ ਹੁੰਦੀ ਸੀਗੀ ਜਿਹੇ ਜਿਹੇ ਬੰਦੇ ਫੜਾਉਣ ਵਾਲੇ ਹੁੰਦੇ ਸੀ ਉਹੋ ਜਿਹੀਆਂ ਫਿਲਮਾਂ ਚੱਲਦੀ ਹੁੰਦੀਆਂ ਸੀ ਪਰ ਫਿਰ ਵੀ ਉਹ ਫਿਲਮਾਂ ਕਾਫੀ ਸੁਪਰਟ ਹੁੰਦੀਆਂ ਸੀਗੀਆਂ ਤੇ ਪਰ ਫਿਲਮ ਪਸੰਦ ਉਹ ਨੂੰ ਕਰਦੇ ਸੀ ਜਿਹਦੇ ਵਿੱਚ ਬਾਕਾਇਦਾ ਵਧੀਆ ਕਿਸਮ ਦੇ ਡਾਇਰੈਕਟਰ ਜਿਵੇਂ ਬਰਿੰਦਰ ਜਿੱਦਿਆ ਫਿਲਮਾਂ ਬਾਕਾਇਦਾ ਉਹ ਅੱਛੇ ਡਾਇਰੈਕਟਰ ਸੀਗੇ ਉਹਨਾਂ ਦੀ ਜਿਹੜੀ ਸਟਾਰ ਕਾਸਟਿੰਗ ਹੁੰਦੀ ਸੀ ਉਹ ਵੀ ਬਹੁਤ ਕਮਾਲ ਦੀ ਹੁੰਦੀ ਸੀਗੀ ਵਧੀਆ ਸਾਰੀ ਟੀਮ ਹੁੰਦੀ ਸੀਗੀ ਉਸ ਦੌਰਾਨ ਜਦੋਂ ਜ਼ਿਆਦਾ ਕੁਝ ਘਟ ਇਹੋ ਜਿਹੇ ਲੋਕਾਂ ਦੀ ਹੋ ਗਈ ਸੀ ਕਿ ਜਿਨ੍ਹਾਂ ਨੂੰ ਇਸ ਚੀਜ਼ ਦਾ ਬਿਲਕੁਲ ਪਤਾ ਹੀ ਨਹੀਂ ਸੀ ਹੁੰਦਾ ਫਿਰ ਉਦੋਂ ਇੱਕ ਕਲੋਜ਼ ਆ ਗਿਆ ਸਾਡਾ ਸਿਨੇਮਾ ਖੜ ਗਿਆ ਸਾਡਾ ਸਿਨੇਮਾ ਉਦੋਂ ਫਿਲਮਾਂ ਬਣਨੀਆਂ ਬੰਦ ਹੋ ਗਈਆਂ ਲੋਕੀ ਸਿਨੇਮਾ ਚ ਜਾਣੇ ਬੰਦ ਹੋ ਗਏ ਲੋਕਾਂ ਦਾ ਟੇਸਟ ਬਿਲਕੁਲ ਚੇਂਜ ਹੋ ਗਿਆ ਲੋਕੀ ਜਿਆਦਾ ਬਾਲੀਵੁੱਡ ਦੇ ਸਿਨੇਮੇ ਨੂੰ ਦੇਖਣ ਲੱਗੇ ਪੰਜਾਬ ਦੀ ਫਿਲਮ ਨੂੰ ਲਾਈਕ ਨਹੀਂ ਸੀ ਕਰਦੇ ਕਿਉਂਕਿ ਸਟੋਰੀ ਅੱਛੀ ਨਹੀਂ ਸੀ ਹੁੰਦੀ ਡਾਇਰੈਕਸ਼ਨ ਅੱਛੀ ਨਹੀਂ ਸੀ ਹੁੰਦੀ ਜਿਹੜੇ ਆਰਟਿਸਟ ਬਾਹਰੋਂ ਮਗਾਇਏ ਜਾਂਦੇ ਹੁੰਦੇ ਸੀਗੇ ਉਹਨਾਂ ਦੀ ਪੰਜਾਬੀ ਅੱਛੀ ਨਹੀਂ ਸੀ ਹੁੰਦੀ ਉਹਨਾਂ ਨੂੰ ਪੰਜਾਬੀ ਨਾ ਤਾਂ ਲੈਂਗੁਏਜ ਜ਼ੁਬਾਨ ਤੋਂ ਸਹੀ ਹੁੰਦੀ ਸੀ ਨਾ ਬਾਡੀ ਲੈਂਗੁਏਜ ਉਹਨਾਂ ਦੀ ਪੰਜਾਬੀ ਹੁੰਦੀ ਸੀ ਇਸ ਕਰਕੇ ਪੰਜਾਬੀ ਫਿਲਮਾਂ ਦਾ ਜਿਹੜਾ ਬੋਲਬਾਲਾ ਸੀ ਉਹ ਘਟ ਗਿਆ ਸੀ तकरीबन तकरीबन बंद ਜੇ ਹੋ ਗਿਆ ਸੀ ਆ ਪਰ ਹੁਣ ਜਿਹੜੇ ਜਦੋਂ ਸਾਡੇ ਫਿਲਮ ਇੰਡਸਟਰੀ ਸਾਡੀ ਪੰਜਾਬ ਦੇ ਵਿੱਚ ਹੀ ਉਹ ਹੱਬ ਬਣ ਗਏ ਪੁਹਾਲੀ ਦੇ ਵਿੱਚ ਅੱਛੇ ਲੋਕ ਇਸ ਇਹਦੇ ਵਿੱਚ ਆਏ ਨੇ ਅੱਛੇ ਪ੍ਰੋਡਿਊਸਰ ਆਏ ਨੇ ਅੱਛੇ ਡਾਇਰੈਕਟਰ ਆਏ ਨੇ ਅੱਜ ਦੀ ਜਿਹੜੀ ਯੁਵਾ ਪੀੜ੍ਹੀ ਆ ਉਹ ਸਿੱਖ ਕੇ ਬਕਾਇਦਾ ਆਉਂਦੇ ਨੇ ਤੇ ਹੁਣ ਕੰਮ ਕਰਨ ਦਾ ਮਜ਼ਾ ਵੀ ਬਹੁਤ ਆਉਂਦਾ ਹੈ ਸਟੋਰੀ ਰਾਈਟਰ ਇੱਨੇ ਵਧੀਆ-ਵਧੀਆ ਹੁੰਦੇ ਨੇ ਤੇ ਉੱਤੋਂ ਫਿਰ ਡਾਇਰੈਕਸ਼ਨ ਤੇ ਉੱਤੋਂ ਕੈਮਰਾ ਗ੍ਰਾਫੀ ਜੜੀ ਫੋਟੋਗ੍ਰਾਫੀ ਉਹ ਬਹੁਤ ਅੱਛੀ ਹੁੰਦੀ ਆ ਤੇ ਮਜ਼ਾ ਵੀ ਹੁੰਦਾ ਜਿਹੜੇ ਪ੍ਰੋਡਿਊਸਰ ਨੇ ਪੈਸਾ ਵੀ ਪੂਰਾ ਜਾਨ ਲਾ ਕੇ ਖਰਚ ਦੇ ਦੇ ਜੋ ਸਟੋਰੀ ਦੀ ਮੰਗ ਹੁੰਦੀ ਆ ਉਹਦੇ ਹਿਸਾਬ ਨਾਲ ਪੈਸਾ ਵੀ ਖਰਚਦੇ ਨੇ ਆਰਟਿਸਟ ਨੂੰ ਵੀ ਵਧੀਆ ਪੈਸਾ ਮਿਲਦਾ ਉਸ ਜ਼ਮਾਨੇ ਦਾ ਪੈਸਾ ਵੀ ਵਧੀਆ ਨਹੀਂ ਸੀ ਮਿਲਦਾ ਹੁੰਦਾ ਨੂਰੀ ਜੀ ਮਤਲਬ ਤੁਸੀਂ ਕਹਿੰਦੇ ਜਿਹੜੀ ਫਿਲਮ ਇੰਡਸਟਰੀ ਅੱਜ ਪੰਜਾਬ ਦੇ ਵਿਚਾਰੀ ਆ ਬਾਲੀਵੁੱਡ ਦੀ ਇੰਡਸਟਰੀ ਉਹ ਸਾਡੇ ਗਾਇਕਾਂ ਕਰਕੇ ਕਾਫੀ ਮੰਨੀ ਜਾਂਦੀ ਹੈ ਹਾਂਜੀ ਬਾਲੀਵੁੱਡ ਦੇ ਵਿੱਚ ਜਿਹੜਾ ਪੰਜਾਬ ਦਾ ਗਾਣਾ ਤੁਸੀਂ ਇਹ ਦੇਖੋ ਨਾ ਬਾਲੀਵੁੱਡ ਦੇ ਵਿੱਚ ਜਿੰਨੀਆਂ ਫਿਲਮਾਂ ਹਿੱਟ ਹੋਈਆਂ ਨੇ ਤੁਸੀਂ ਟੀਮ ਤਾਂ ਦੇਖੋ ਸਾਰੇ ਪੰਜਾਬੀ ਨਹੀਂ ਜੇ ਮਿਊਜ਼ਿਕ ਡਾਇਰੈਕਟਰਾਂ ਤੇ ਗਾਣੇ ਲਿਖਣ ਵਾਲਾ ਉਹ ਪੰਜਾਬੀ ਆ ਵਿੱਚ ਐਕਟਰ ਨੇ ਉਹ ਪੰਜਾਬੀ ਨੇ ਜਿਨ੍ਹਾਂ ਦਾ ਨਾਮ ਜਿਵੇਂ ਰਜੇਸ਼ ਖੰਨਾ ਜੀ ਆ ਸੁਨੀਲ ਦਾਤ ਜੀ ਤਰਮਿੰਦਰ ਜੀ ਜਤਿੰਦਰ ਜੀ ਵਿਨੋਦ ਖੰਨਾ ਜੀ ਇਹ ਸਾਰੇ ਪੰਜਾਬੀ ਤਾਂ ਹੈਗੇ ਨੇ ਔਰ ਜਿਨ੍ਹਾਂ ਨੇ ਸਾਡੇ ਪੰਜਾਬ ਤੋਂ ਗਏ ਹੋਏ ਐਕਟਰ ਸੀਗੇ ਹਾਂਜੀ ਹਾਂਜੀ ਉਹਨਾਂ ਦੇ ਸਿਰ ਦੇ ਉੱਤੇ ਹੀ ਮਤਲਬ ਕਿ ਪੰਜਾਬੀ ਨੇ ਆਪਣਾ ਬਾਲੀਵੁੱਡ ਦਾ ਸਲੇਮਾ ਖੜਾ ਸੀਗਾ ਤੇ ਪੰਜਾਬੀ ਸੰਗੀਤ ਦੇ ਉੱਤੇ ਖੜਾ ਸੀ ਕਿਉਂਕਿ ਜਿਸ ਫਿਲਮ ਦਾ ਸੰਗੀਤ ਅੱਛਾ ਨਹੀਂ ਹੈਗਾ ਗਾਣੇ ਅੱਛੇ ਨਹੀਂ ਹੈਗੇ ਉਹ ਫਿਲਮ ਅੱਧੀ ਰਹਿ ਜਾਂਦੀ ਆ ਸੋ ਜਿਹੜਾ ਸੰਗੀਤ ਸੀਗਾ ਸਾਡੇ ਪੰਜਾਬ ਤੋਂ ਜਿਹੜੇ ਗਏ ਹੋਏ ਸੀਗੇ ਲੋਕ ਜਿਹੜੇ ਸਾਡੇ 뮤직 ਡਾਇਰੈਕਟਰ ਸੀਗੇ ਤੇ ਸਿੰਗਰ ਸੀ ਮੁਹੰਮਦ ਰਫੀ ਸਾਹਿਬ ਉਹ ਸਾਡੇ ਪੰਜਾਬ ਤੋਂ ਸੀਗੇ ਜਗਜੀਤ ਜੀ ਪੰਜਾਬ ਤੋਂ ਸੀਗੇ ਫਿਰ ਖਿਆਮ ਸਾਹਿਬ ਉਹ ਪੰਜਾਬੀ ਹੋਰ ਬਹੁਤ ਸਾਰੇ ਜਿਹੜੇ 뮤직 ਡਾਇਰੈਕਟਰ ਸੀਗੇ ਸਾਹਿਰ ਲੁਧਿਆਣਵੀ ਜੀ ਉਹ ਮਤਲਬ ਨਾਮ ਲੈਣ ਲੱਗੋ ਤਾਂ ਬਹੁਤ ਵੱਡੀ ਲਿਸਟ ਬਣ ਜਾਂਦੀ ਨੂਰੀ ਜੀ ਆਪਾਂ ਥੋੜਾ ਬੈਕ ਤੇ ਚਲਦੇ ਆ ਤੁਹਾਡੀ ਸਭ ਤੋਂ ਪਹਿਲੀ ਫਿਲਮ ਕਿਹੜੀ ਸੀ ਤੇ ਉਸ ਦੇ ਵਿੱਚ ਕਲਾਕਾਰ ਕੌਣ-ਕੌਣ ਸੀ ਮੇਰੀ ਜਿਹੜੀ ਸਭ ਤੋਂ ਪਹਿਲੀ ਫਿਲਮ ਸੀ ਜਦੋਂ ਮੈਂ ਕੈਮਰਾ ਫੇਸ ਕੀਤਾ ਸੀਗਾ ਉਹ ਫਿਲਮ ਸੀਗੀ ਅ ਰਣਜੀਤ ਕੌਰ ਜੀ ਤੇ ਸਦੀਕ ਸਾਹਿਬ ਉਹਨੀ ਫਿਲਮ ਬਣਾ ਰਹੇ ਸੀ ਉਸ ਟਾਈਮ ਬਾਬੂ ਸਿੰਘ ਮਾਨ ਜੀ ਅ ਉਹ ਸੀਗੀ ਰਾણો ਫਿਲਮ ਸੀਗੀ ਉਦੇ ਵਿੱਚ ਮੈਂ ਜਿਵੇਂ ਭਾਵਨਾ ਪੱਟ ਤੇ ਸਤੀਸ਼ ਕੋਲ ਦਾ ਗਾਣਾ ਸੀਗਾ ਜਿਹੜੀਆਂ ਬੈਕ ਤੇ ਨਹੀਂ ਕੁੜੀਆਂ ਹੁੰਦੀਆਂ ਡਾਂਸ ਕਰਦੀਆਂ ਉਹਦੇ ਮੈਂ ਬਹੁਤ ਛੋਟੀ ਹੁੰਦੀ ਸੀਗੀ ਤੇ ਮੈਂ ਉਹ ਬੈਕ ਤੇ ਉਹਦੇ ਪਿੱਛੇ ਮੈਂ ਡਾਂਸ ਕਰ ਰਹੀ ਸੀ ਉਹ ਮੇਰਾ ਪਹਿਲਾ ਐਕਸਪੀਰੀਅੰਸ ਸੀਗਾ ਫਿਰ ਉਸ ਤੋਂ ਬਾਅਦ ਮੈਂ ਗੱਭਰੂ ਪੰਜਾਬ ਦਾ ਫਿਲਮ ਸੀਗੀ ਉਹਦੇ ਵਿੱਚ ਦੀਦਾਰ ਸੰਧੂ ਜੀ ਦੇ ਨਾਲ ਇੱਕ ਅਖਾੜਾ ਟਾਈਪ ਨਾ ਪ੍ਰੋਗਰਾਮ ਸੀਗਾ ਯਾਦ ਆ ਉਹਦੇ ਵਿੱਚ ਫਲਮਾਇਆ ਗਿਆ ਸੀ ਜਿਵੇਂ ਅਖਾੜੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ ਉਦਾਂ ਦਾ ਅਖਾੜਾ ਫਲਮਾਇਆ ਗਿਆ ਸੀ ਮੇਰਾ ਤੇ ਦੀਦਾਰ ਸੰਧੂ ਜੀ ਦਾ बोलियां ਸੀਗੀਆਂ ਉਹ ਉਹ ਬਹੁਤ ਸੁਪਰ ਡੁਪਰ ਹਿੱਟ ਹੋਇਆ ਸੀ ਗਾਣਾ ਫਿਲਮ ਦੇ ਵਿੱਚ ਉਸ ਤੋਂ ਬਾਅਦ ਜੇ ਮੇਰੇ ਕੋਲ ਐਜ਼ ਅ ਹੀਰੋਇਨ ਫਿਲਮਾਂ ਯੂ نو ਆਫਰ ਆਉਣ ਲੱਗੀ ਫਿਰ ਮੈਂ ਬਹੁਤ ਸਾਰੀਆਂ ਐਜ਼ ਅ ਹੀਰੋਇਨ ਫਿਲਮਾਂ ਕੀਤੀਆਂ ਗੁਗਿਲ ਜੀ ਦੇ ਨਾਲ ਅ ਅਰਜੁਨ ਜੀ ਉਹਨਾਂ ਦੇ ਨਾਲ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਸ਼ਸ਼ੀਪੂਰੀ ਜੀ ਬਹੁਤ ਸਾਰੇ ਐਕਟਰਾਂ ਦੇ ਨਾਲ ਜਿਹੜੇ ਉਦੋਂ ਬੁਲੰਦੀਆਂ ਤੇ ਸੀ ਉਹਨਾਂ ਦੇ ਨਾਲ ਫਿਲਮਾਂ ਕੀਤੀਆਂ ਮੈਂ ਉਹਦੇ ਤੇ ਨੂਰੀ ਜੀ ਤੁਸੀਂ ਪਹਿਲਾਂ ਪੰਜਾਬੀ ਇੰਡਸਟਰੀ ਵਿੱਚ ਕਾਫੀ ਨਾਮਣਾ ਖਟਿਆ ਤੇ ਕਾਫੀ ਸੁਪਰਡ ਫਿਲਮਾਂ ਦਿੱਤੀਆਂ ਹੁਣ ਤੁਹਾਡੀ ਕਿਹੜੀ ਫਿਲਮ ਆ ਰਹੀ ਹੈ ਮੇਰੀ ਹੁਣ ਵੱਡਾ ਘਰ ਫਿਲਮ ਰਿਲੀਜ਼ ਹੋ ਰਹੀ ਹੈ 13 ਦਸੰਬਰ ਨੂੰ 13 ਦਸੰਬਰ 2024 ਨੂੰ ਵੱਡਾ ਘਰ ਫਿਲਮ ਰਿਲੀਜ਼ ਹੋ ਰਹੀ ਹੈ ਬਹੁਤ ਸੋਹਣੀ ਫਿਲਮ ਬਣੀ ਆ ਪਰਿਵਾਰਿਕ ਮੂਰੀ ਆ ਔਰ ਜਿਵੇਂ ਕਹਿੰਦੇ ਨੇ ਵਿੜੇ ਭਰੇ ਹੁੰਦੇ ਆ ਪਰਿਵਾਰ ਦੇ ਨਾਲ ਉਹ ਜਿਹੜੇ ਹੁਣ ਸਾਡੇ ਸੁਪਨਿਆਂ 'ਚ ਹੀ ਰਹਿ ਗਏ ਨੇ ਆਪਾਂ ਫਿਲਮਾਂ 'ਚ ਦੇਖਦੇ ਆਂ ਪਰ ਵੈਸੇ ਆਪਾਂ ਜੇ ਅੱਜ ਦੇ ਦੌਰ 'ਚ ਦੇਖੀਏ ਤਾਂ ਪਰਿਵਾਰ 'ਚ ਇਕੱਠੇ ਰਹਿਣ ਦਾ ਕੋਈ ਫੈਸ਼ਨ ਹੀ ਖਤਮ ਹੋ ਗਿਆ ਸੋ ਉਹ ਚੀਜ਼ਾਂ ਜਿਹੜੀਆਂ ਪ੍ਰਾਤਨ ਜ਼ਮਾਨੇ ਦੀਆਂ ਸੀਗੀਆਂ ਜਦੋਂ ਪਿਆਰ ਹੁੰਦਾ ਸੀਗਾ ਪਰਿਵਾਰ ਦੇ ਵਿੱਚ ਬਜ਼ੁਰਗਾਂ ਦੀ अहमियत ਹੁੰਦੀ ਸੀਗੀ ਉਦੋਂ ਕੋਈ ਡਿਪਰੈਸ਼ਨ ਨਾਮ ਦੀ ਚੀਜ਼ ਨਹੀਂ ਸੀ ਹੁੰਦੀ ਉਹਦਾ ਪਰਿਵਾਰ ਸਾਰਾ ਇਕੱਠਾ ਹੁੰਦਾ ਸੀਗਾ ਜਿਹੜੇ ਭਰੇ ਹੁੰਦੇ ਸੀਗੇ ਸੋ ਉਹਦਾਂ ਦੀ ਫਿਲਮ ਹੈਗੀ ਸਾਡੀ ਇਹ ਜਸਬੀਰ ਗੁਣਾ ਚੌਰੀਆ ਜਿਨ੍ਹਾਂ ਦਾ ਗਾਣਾ ਸੀਗਾ ਤੁਰਗੀ ਜਹਾਜ਼ ਚੜ੍ਹ ਕੇ ਤੁਰ ਟਿਕਟ ਕਰਾ ਲਈ ਚੋਰੀ ਚੋਰੀ ਇਹ ਸਾਡੇ ਆਪਰਾਂ ਤੋਂ ਸਿੱਖੀ ਉੱਡਣਾ ਰਹਿ ਗਈ ਦੂਰ ਕਿਤੇ ਆਲਾਣਾ ਬਣਾ ਕੇ ਉਹ ਸਾਰੇ ਗਾਣੇ ਉਹਨਾਂ ਨੇ ਲਿਖੇ ਨੇ ਇਥੇ ਕੱਲੀ ਬਹਿ ਕੇ ਸੋਚੀ ਨਹੀਂ ਉਹਨਾਂ ਨੇ ਹੁਣ ਫਿਲਮ ਦੀ ਸਟੋਰੀ ਲਿਖੀ ਆ ਵੱਡਾ ਘਰ ਇਹ ਫਿਲਮ ਉਹਨਾਂ ਦੀ ਸਟੋਰੀ ਆ ਤੇ ਪ੍ਰੋਡਿਊਸਰ ਵੀ ਬਣ ਗਏ ਨੇ ਉਹ ਤੇ ਉਹਨਾਂ ਦੇ ਨਾਲ ਰੋਬੀ ਜੀ ਰੌਬ ਰਣਕੂਵਰ ਤੋਂ ਉਹਨਾਂ ਨੇ ਇਹ ਫਿਲਮ ਨੂੰ ਪ੍ਰੋਡਿਊਸ ਵੀ ਕੀਤਾ ਤੇ ਸਟੋਰੀ ਲਿਖੀ ਆ ਕਮਲਜੀਤ ਕਮਲ ਜਿਹੜੇ ਹੈਗੇ ਨੇ ਡਾਇਰੈਕਟਰ ਨੇ ਸਾਡੀ ਫਿਲਮ ਇੰਡਸਟਰੀ ਦੇ ਉਹਨਾਂ ਨੇ ਤੇ ਇੱਕ ਕੈਨੇਡਾ ਤੋਂ ਗੋਲਡੀ ਜੀ ਇਹਨਾਂ ਨੇ ਰਲ ਕੇ ਫਿਲਮ ਨੂੰ ਡਾਇਰੈਕਟ ਕੀਤਾ ਅੱਧੀ ਫਿਲਮ ਇੱਥੇ ਗੁਣਾਚੌਰ ਉੱਥੇ ਉਹਨਾਂ ਦੇ ਜਸਵੀਰ ਜੀ ਦੇ ਪਿੰਡ ਚ ਬਣੀ ਆ ਤੇ ਅੱਧੀ ਬਣੀ ਆ ਕੈਨੇਡਾ ਦੇ ਵਿੱਚ ਵੈਨਕੂਵਰ ਦੇ ਵਿੱਚ ਬਣੀ ਆ ਤੇ ਸੌਰੀ ਉੱਥੇ ਬਣੀ ਆ ਇਹਦੇ ਵਿੱਚ ਜਿਹੜੇ ਆਰਟਿਸਟ ਨੇ ਨੀਰਮਲ ਰਿਸ਼ੀ ਮੈਡਮ ਸਰਦਾਰ ਸੋਹੀ ਜੀ ਤੇ ਜਿਹੜੇ ਡਾਇਰੈਕਟਰ ਨੇ ਕਮਲ ਜੀ ਉਹਨਾਂ ਨੇ ਵੀ ਇਹਦੇ ਵਿੱਚ ਬਹੁਤ ਅੱਛਾ ਕਿਰਦਾਰ ਨਿਭਾਇਆ ਸਾਡੇ ਨਵੇਂ ਸ਼ਹਿਰ ਤੋਂ ਜੋਤੀ अरोड़ा ਜੀ ਸਾਡੀ ਫਿਲਮ ਦੀ ਹੀਰੋਇਨ ਮੈਂਦੀ ਤਖਰ ਜੀ ਮੁੰਡਾ ਸਾਡਾ ਹੀਰੋ ਜੋਵਨਪ੍ਰੀਤ ਤੇ ਇਹ ਨੌਜਲਾ ਸੈਕੰਡ ਹੀਰੋਇਨ ਸਾਡੀ ਕੈਨੇਡਾ ਤੋਂ ਕਵਲੀਨ ਤੇ ਹੋਰ ਬਹੁਤ ਸੋਹਰੇ ਵਧੀਆ ਚਿਹਰੇ ਉਹਦੇ ਫਿਲਮ ਦੇ ਵਿੱਚ ਹੈਗੇ ਨੇ ਸੁਖੀ ਜੀ ਕੈਨੇਡਾ ਤੋਂ ਕੈਨੇਡਾ ਤੋਂ ਅਸੀਂ ਜਿਹੜੇ ਥੀਏਟਰ ਦੇ ਆਰਟਿਸਟ ਸੀਗੇ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਨੂਰੀ ਜੀ ਜਿਵੇਂ ਤੁਸੀਂ ਮੈਡਮ ਮ੍ਰਿਸ਼ੀ ਦੀ ਗੱਲ ਕੀਤੀ ਹੈ ਮੈਡਮ ਮ੍ਰਿਸ਼ੀ ਸਾਡੀ ਫਿਲਮ ਦਰਸ਼ੀ ਦਾ ਇੱਕ ਬਹੁਤ بڑا ਨਾਮ ਹੈ ਅੱਜ ਕੱਲ ਉਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਐਕਟਿੰਗਸ ਖਾਂਦੇ ਨੇ ਕੀ ਤੁਹਾਡਾ ਵੀ ਕਦੇ ਐਸਾ ਮਨ ਬਣਿਆ ਕਿ ਮੈਂ ਵੀ ਬੱਚਿਆਂ ਨੂੰ ਐਕਟਿੰਗਸ ਖਾਵਾਂ ਤੇ ਸਿੰਗਿੰਗਸ ਖਾਵਾਂ ਜੀ ਬਿਲਕੁਲ ਮੇਰੇ ਦਿਮਾਗ 'ਚ ਕਦੇ ਆਉਂਦਾ ਹੁੰਦਾ ਕਿ ਮੈਂ ਉਹਦੀਆਂ ਵਰਕਸ਼ਾਪਾਂ ਵੀ ਕਰਾਂ ਤੇ ਹਾਂਜੀ ਹਾਂਜੀ ਬਾਕੀ ਬੱਚਿਆਂ ਨੂੰ ਆਪਾਂ ਕਰ ਰਹੇ ਹਾਂ ਬਹੁਤ ਜਲਦੀ ਕਰ ਰਹੇ ਹਾਂ ਤੁਸੀਂ ਇਹ ਗੱਲ ਉਹਨੂੰ ਪਹਾਲ ਦਿੱਤੀ ਔਰ ਬਹੁਤ ਜਲਦੀ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਗੀ ਇਹ ਸਾਰਾ ਕੁਝ ਹੋ ਜਾਣਾ ਜਲਦੀ ਜਲਦੀ ਹੋ ਜਾਣਾ ਹੈ ਸਰਦੂਲ ਜੀ ਦੇ ਨਾਮ ਤੇ ਆਪਾਂ ਸ਼ੁਰੂ ਕਰ ਰਹੇ ਆ ਉਹਦੇ ਵਿੱਚ ਮਿਊਜ਼ਿਕ ਵੀ ਸਿਖਾਇਆ ਜਾਏਗਾ ਐਕਟਿੰਗ ਵੀ ਹੋਏਗੀ ਤੇ ਨ੍ਰਿਤ ਵੀ ਹੋਏਗਾ ਬਹੁਤ ਜਲਦੀ ਆਪਾਂ ਸ਼ੁਰੂ ਕਰ ਰਹੇ ਹਾਂ ਉਹਦੇ ਵਿੱਚ ਆਪਾਂ ਐਕਟਿੰਗ ਦੇ ਕਲਾਸਾਂ ਦਿਆ ਕਰਾਂਗੇ ਬੱਚਿਆਂ ਨੂੰ ਤੇ ਮਿਊਜ਼ਿਕ ਦੇ ਵੀ ਕਲਾਸਾਂ ਹੋਣਗੀਆਂ ਪੁਰਾਣੀਆਂ ਫਿਲਮਾਂ ਪਹਿਲੇ 1 2 3 ਉਹਨਾਂ ਫਿਲਮਾਂ ਨੂੰ ਕਿਸਮ ਕਾਮਯਾਬੀ ਮਿਲਦੀ ਸੀ ਰੀਤ ਦਾ ਭਾਗ ਬਣ ਜਾਂਦੇ ਵਾ ਹਿੰਦੀ ਫਿਲਮਾਂ ਦੇ ਬਣ ਕੇ ਔਰ ਪੰਜਾਬੀ ਫਿਲਮਾਂ ਨੂੰ ਕਾਮਯਾਬੀ ਮਿਲਦੀ ਹੈ ਜਿਵੇਂ ਕੈਰੀਅਨ ਜੱਟਾ ਰੀਤ ਭਾਗ ਬਣਿਆ ਇਸ ਬਾਰੇ ਕੀ ਜਣਾਣਾ ਪੰਜਾਬੀ ਬਣਾਉਣੀ ਹੈ ਦੇਖੋ ਜੀ ਹਰ ਬੰਦੇ ਦਾ ਨਾ ਇੱਕ ਆਪਣਾ ਆਪਣੀ ਸੋਚ ਹੁੰਦੀ ਆ ਜਿਹੜਾ ਬੰਦਾ ਇਸ ਚੀਜ਼ ਨੂੰ ਲੈ ਕੇ ਚੱਲਦਾ ਹੈ ਨਾ ਉਹਨਾਂ ਦਾ ਇੱਕ ਉਹਦਾ ਕੀ ਇਹ ਚੀਜ਼ ਸਾਡੀ ਹਿੱਟ ਹੋ ਗਈ ਆਪਾਂ ਉਹਨਾਂ ਦਾ ਪਾਰਟ 2 ਬਣਾ ਦਈਏ ਉਹਨਾਂ ਦੀ ਸੋਚ ਹੈ ਨਾ ਪਰ ਜੇ ਮੈਂ ਆਪਣੇ ਹਿਸਾਬ ਨਾਲ ਸੋਚਾਂ ਤਾਂ ਮੈਨੂੰ ਇਦਾਂ ਹੁੰਦਾ ਕਿ ਆਪਾਂ ਜਦੋਂ ਚੀਜ਼ ਨੂੰ ਬਣਾ ਰਹੇ ਆ ਇਹ ਪਾਰਟ 2 ਕਿਉਂ ਬਣਾਉਣਾ ਆਪਾਂ ਫਰੈਸ਼ ਸਾਰਾ ਕੁਝ ਕਰੀਏ ਉਹ ਜ਼ਿਆਦਾ ਬਿਹਤਰ ਆ ਜਿਵੇਂ ਗਾਣੇ ਗੁਣੇ ਨਾ ਨੌਕਮਾਇਆ ਜੋ ਮੇਰੀ ਬਾਣਿਆਂ ਚ ਰੀਮਾ ਚੀਰ ਦੇ ਆਵਾਜ਼ ਤੇ ਉਹ ਪੰਜਾਬੀ ਫਿਲਮਾਂ ਐਤੀ ਵੀ ਕੀਤੇ ਨੇ ਨਹੀਂ ਪਿੱਤੇ ਗਾਣੇ ਗੁਨੇ ਜਾਂਦੇ ਨੇ ਨੀਵੇਂ ਕੀ ਕਰ ਰਹੀ ਆ ਪੀ ਕਾਫੀ ਸੁਣਾ ਚਾਹੁੰਦੇ ਨੇ ਜੀ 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 ਵੇ ਕੀਤਾ ਹੁਣ ਐਮੀ ਹੋਣਾ ਦੀ ਫਿਲਮ ਸੀਗੀ ਉਹਦਾ ਸ਼ੂਟ ਸੀਗਾ ਮੇਰਾ ਰਾਜਸਥਾਨ ਚ ਹੋਇਆ ਸਾਰਾ ਸ਼ੂਟ ਲੌਂਗ ਲੈਚ 2 ਸੀਗੀ ਫਿਲਮ ਉਹਦੇ ਵਿੱਚ ਮੈਂ ਕਾਫੀ ਅੱਛਾ ਰੋਲ ਵੀ ਨਿਭਾਇਆ ਹੈ ਨੀਰੂ ਜੀ ਉਹਦੇ ਵਿੱਚ ਜਿਕੇ ਐਮੀ ਵਰਖ ਜੀ ਅੰਬਰ ਹੋਣਾ ਨੇ ਡਾਇਰੈਕਟ ਕੀਤੀ ਸੀ ਫਿਲਮ ਅੰਬਰ ਹੋਣੀ ਉੱਤੇ ਹੀ ਉਹ ਵੀ ਸੀਗੇ ਨੀਰੂ ਬਾਜਰਾ ਜੀ ਸੀਗੇ ਉਹਦੇ ਵਿੱਚ ਜਸਵਿੰਦਰ ਬਰਾੜ ਜੀ ਤੇ ਮੈਂ ਦੋਨਾਂ ਨੇ ਗਾਣਾ ਗਾਇਆ ਸੀ ਫਿਲਮ ਦੇ ਵਿੱਚ ਅਸੀਂ ਕੰਮ ਵੀ ਕੀਤਾ ਸੀ ਇਕੱਠਿਆਂ ਨੇ ਤੇ ਅਸੀਂ ਗਾਣਾ ਵੀ ਗਾਇਆ ਸੀ ਉਹਦੇ ਵਿੱਚ ਦੋਨਾਂ ਦੀ ਆਵਾਜ਼ ਵਿੱਚ ਸੀ ਮੇਰਾ ਤੇ ਜਸਵਿੰਦਰ ਆਹ ਉਹਦੇ ਹੁਣ ਮੋਲ ਮੈਨੂੰ ਪੁੱਛ ਰਿਹਾ ਕਿ ਮੈਂ ਫਿਲਮ ਦੇ ਵਿੱਚ ਉਹਦਾ ਗਾਇਆ ਸੀਗਾ ਤੇ ਉਸ ਤੋਂ ਬਾਅਦ ਮੈਂ ਕਿਸੇ ਸਟੇਜ ਤੇ ਨਹੀਂ ਗਾਇਆ ਫੇ ਇਈ ਵਾਰੀ ਤੋਂ ਰਿਜ਼ੈਂਟ ਜੀਸਾ ਨਿਕਲ ਜਾਂਦੀਆਂ ਨੇ ਨਾ ਨੂਰੀ ਜੀ ਸਰਦੂਰ ਸਿੰਘ ਜੀ ਦੇ ਜਾਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕਿਵੇਂ ਸੈੱਟ ਕੀਤਾ ਕਿਵੇਂ ਬੱਚਿਆਂ ਨੂੰ ਸੈੱਟ ਕੀਤਾ ਜੀ ਸਰਦੂਰ ਜੀ ਦੇ ਜਦੋਂ ਉਹ ਸਰੀਰਕ ਤੌਰ ਤੇ ਜਦੋਂ ਗਏ ਨੇ ਉਸ ਤੋਂ ਬਾਅਦ ਮੈਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਸਾਲ ਕਿ ਮੈਨੂੰ 1.5 ਸਾਲ ਲੱਗਿਆ ਮੈਨੂੰ ਥੋੜਾ ਸੈੱਟ ਹੋਣ ਨੂੰ ਤੇ ਉਸ ਤੋਂ ਬਾਅਦ ਮੈਨੂੰ ਐਦਾਂ ਲੱਗਦਾ ਸੀ ਜਿਵੇਂ ਮੈਂ ਸਰਦੂਰ ਦੇ ਜਾਣ ਤੋਂ ਬਾਅਦ ਕਾਣਾ ਭੁੱਲ ਗਈਆਂ ਤੇ ਤਾਂ ਫਿਰ ਮੈਨੂੰ ਬੱਚਿਆਂ ਨੇ ਮੈਨੂੰ ਬਹੁਤ ਹਿੰਮਤ ਦਿੱਤੀ ਸਾਰੰਗ ਨੇ ਤੇ ਆਲਾਪ ਨੇ ਮੇਰੀ ਜਿੰਨੀ ਵੀ ਫਿਲਮ ਇੰਡਸਟਰੀ ਦੇ ਲੋਕ ਨੇ ਉਹਨਾਂ ਸਾਰਿਆਂ ਨੇ ਇਸੇ ਕਰਕੇ ਫਿਰ ਐਮੀ ਹੋਰਾਂ ਨੇ ਉਹ ਗਾਣਾ ਉਹ ਫਿਲਮ ਚ ਪਾਇਆ ਕਿਉਂਕਿ ਐਮੀ ਬਹੁਤ ਨਾਈਸ ਮੁੰਡਾ ਹੈ ਜਿੱਥੇ ਉਹ ਇੱਕ ਬਹੁਤ ਅੱਛਾ ਕਿਉਂਕਿ ਮੇਰਾ ਫੇਵਰਟ ਆ ਪੰਜਾਬੀ ਫਿਲਮਾਂ ਦੇ ਵਿੱਚ ਜੇ ਕਹੋਗੇ ਕਿ ਮੇਰਾ ਫੇਵਰਟ ਐਕਟਰ ਕਿਹੜਾ ਹੈ ਤਾਂ ਐਮੀ ਬਿਰਕਾ ਉਹ ਇੰਨਾ ਕਿ ਨਾਈਸ ਮੁੰਡਾ ਬਾਤ ਇਹ ਹੀਰੋ ਆ ਇੱਕ ਤੁਹਾਨੂੰ ਫਿਲਮ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ ਵੀ ਹੀਰੋ ਉਦੇ ਵਿੱਚ ਤਾਂ ਸਕ੍ਰਿਪਟ ਮਿਲੀ ਹੁੰਦੀ ਹੈ ਤੁਸੀਂ ਉਦਾਂ ਕਰਨਾ ਹੁੰਦਾ ਹੈ ਪਰ ਉਹ ਰੀਅਲ ਜ਼ਿੰਦਗੀ 'ਚ ਵੀ ਹੀਰੋ ਆ ਜਦੋਂ ਆਪਾਂ ਸ਼ੂਟ ਤੇ ਜਾਈਦਾ ਉਹ ਇੰਨੀ ਕਿ ਰਿਸਪੈਕਟ ਕਰਦਾ ਆਪਣੇ ਜਿਹੜੇ ਬਜ਼ੁਰਗ ਹੁੰਦੇ ਨੇ ਜਾਂ ਉਹ ਤੇ ਸੀਨੀਅਰ ਨੇ ਵੈਸੀ ਵੀ ਬਹੁਤ ਡਾਊਨ ਟੂ ਅਰਥਾ ਮੁੰਡਾ ਉਹਨੇ ਦੇਖਿਆ ਕਿ ਮਾਤਾ ਹੁਣ ਮੈਨੂੰ ਮਾਤਾ ਹੀ ਕਹਿੰਦਾ ਹੁੰਦਾ ਪਿਆਰ ਨਾਲ ਉਹ ਕਿ ਮਾਤਾ ਜੀ ਨੂੰ ਆਪਾਂ ਗਾਣਾ ਗਵਾਈਆ ਫਿਲਮ ਦੇ ਵਿੱਚ ਤੇ ਉੱਥੇ ਜਦੋਂ ਰੈਪ ਅਪ ਹੋਇਆ ਸੀ ਫਿਲਮ ਦਾ ਸਾਰੇ ਗਾ ਬਜਾਰੇ ਸੀਗੇ ਮੈਂ ਗੁੰਦੀ ਗੁੰਦੀ ਰੂਪੀ ਕਿ ਮੈਨੂੰ ਇਹ ਲੱਗਦਾ ਜਿਵੇਂ ਮੈਂ ਗਾਣੇ ਭੁੱਲ ਗਿਉਂ ਮੀਆ ਮੇਰੇ ਦਿਮਾਗ ਵਿੱਚ ਇਹ ਲੱਗਦਾ ਨਹੀਂ ਮੈਂ ਕਲਾਕਾਰ ਸੀ ਕਦੇ ਤਾਂ ਉਹ ਕਹਿੰਦੇ ਨਹੀਂ ਅਸੀਂ ਸਾਰੇ ਬੈਠੇ ਜੀ ਅੰਬਰ ਹੋਣੀ ਸੀਗੇ ਸਾਰੇ ਕਹਿੰਦੇ ਵੀ ਨਹੀਂ ਤੁਹਾਨੂੰ ਅਸੀਂ ਇਦਾਂ ਨਹੀਂ ਸੀ ਬਹੁਤ ਅੱچھے ਆਰਟਿਸਟ ਔ ਸਿੰਗਰ ਹਾਂ ਤੇ ਜੀ ਤੁਹਾਡੇ ਨਾਲ ਹੀ ਨੇ ਸਰਦੂਲ ਜੀ ਵੀ ਤੁਸੀਂ ਗਾਣਾ ਸ਼ੁਰੂ ਕਰੋ ਫਿਰ ਉਦੋਂ ਉਹਨਾਂ ਨੇ ਸੋਚਿਆ ਕਿ ਫਿਲਮ ਦੇ ਵਿੱਚ ਗਾਣਾ ਪਾਉਣਾ ਹੈ ਫਿਰ ਉਦੋਂ ਉਹਨਾਂ ਨੇ ਮੇਥੋਂ ਰਿਕਾਰਡ ਕਰਵਾਇਆ ਗਾਣਾ ਉਹ ਤੇ ਬਹੁਤ ਵਧੀਆ ਰਿਹਾ ਰਿਸਪੌਂਸ ਵੀ ਉਹਦਾ ਅੱਛਾ ਸੀਗਾ ਸਾਰਨ ਦੀ ਸਾਰ ਤੇ ਹੁਣ ਮੈਂ ਕਰ ਰਹੀ ਹਾਂ ਕਾਫੀ ਫਿਲਮਾਂ ਦੇ ਵਿੱਚ ਗਾਣੇ ਵੀ ਕਰ ਰਹੀ ਹਾਂ ਤੇ ਸਾਰ ਗਲਾਪ ਮੇਰੇ ਲਈ ਗਾਣੇ ਕਰ ਰਹੇ ਨੇ ਸਚਨ ਅਮੂਜਾ ਜੀ ਮੇਰੇ ਲਈ ਗਾਣੇ ਕਰ ਰਹੇ ਨੇ ਤੇ ਸੰਜੀਵ ਆਨੰਦਰ ਜੀ ਆਨੰਦ ਰਿਕਾਰਡ ਦੇ ਵਿੱਚ ਵੀ ਮੈਂ ਕੁਛ ਨਾ ਕੁਛ ਗਾ ਰਹੀ ਹਾਂ ਅੱਗੇ ਹੁਣ ਮੈਨੂੰ ਸਾਰੇ ਇਹ ਕਹਿ ਰਹੇ ਨੇ ਬੱਚੇ ਵੀ ਦੁਬਾਰਾ ਫੇਰ ਆਪਣੇ ਉਸ ਚੀਜ਼ ਜਿਹੜੀ ਉਹ ਜੋਤ ਮੇਰੇ ਅੰਦਰ ਮਹਾਮਾਈ ਸਰਸਵਤੀ ਨੇ ਜਗਾਈ ਸੀ ਸੰਗੀਤ ਦੀ ਉਹ ਦੁਬਾਰਾ ਤੋਂ ਮੈਂ ਫਿਰ ਉਹਨਾਂ ਜਗ੍ਹਾ ਦੀ ਕੋਸ਼ਿਸ਼ ਕਰ ਲੀ ਜੀ। ਸਾਰੇ ਗਲਪ ਤੇ ਇਲਾਪ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਰੇ ਗਲਪ ਸਾਲ ਡੇਢ ਸਾਲ ਉਦੋਂ ਜਿਵੇਂ ਮੈਨੂੰ ਸੰਭਾਲਦੇ ਰਹੇ ਆਪ ਵੀ ਸੰਭਾਲਦੇ ਰਹੇ ਸਰਦੂਰ ਜੀ ਦੇ ਜਾਣ ਤੋਂ ਬਾਅਦ ਫਿਰ ਸੈੱਟ ਹੋਏ। ਹੁਣ ਉਹ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਤੁਹਾਡੇ ਸਿਰ ਤੋਂ ਇੱਕ ਪਾਪ ਦਾ ਸਾਯਾ ਜਾਂਦਾ ਹੈ ਤੁਹਾਨੂੰ ਕਿਸੇ ਵੀ ਕੰਮ 'ਚ ਤੁਸੀਂ ਹੈਗੇ ਹੋ ਇਹਦੇ ਵਿੱਚ ਅੱਗੇ ਵਧਣ 'ਚ ਤੁਹਾਨੂੰ ਕਾਫੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਸਟਰਗਲ ਤੁਹਾਡਾ ਦੁੱਗਣਾ ਚੌਗਣਾ ਹੋ ਜਾਂਦਾ ਹੈ। ਸੋ ਉਹਨਾਂ ਦੀ ਲਾਈਫ ਦੇ ਵਿੱਚ ਵੀ ਸਟਰਗਲ ਬਹੁਤ ਜ਼ਿਆਦਾ ਆ ਗਿਆ ਸੀਗਾ 1.5 ਸਾਲ ਤੱਕ ਉਹਨਾਂ ਨੂੰ ਆਪਣੇ ਆਪ ਨੂੰ ਸੈੱਟ ਕਰਨ 'ਚ ਲੱਗਿਆ, ਮੈਨੂੰ ਸੈੱਟ ਕਰਦੇ ਰਹੇ ਉਹ। ਪਰ ਹੁਣ ਉਹ ਬਹੁਤ ਦਲੇਰੀ ਦੇ ਨਾਲ ਹਿੰਮਤ ਦੇ ਨਾਲ ਕੰਮ ਕਰ ਰਹੇ ਨੇ। ਉਹ ਸਾਰੇ ਸ਼ੋਅਜ਼ ਕਰ ਰਹੇ ਨੇ, ਗਾਣੇ ਵੀ ਬਹੁਤ ਸਾਰੇ ਤਿਆਰ ਕੀਤੇ ਹੋਏ ਨੇ। ਸੱਚੇ ਪਾਤਸ਼ਾਹ ਮਾ ਸਰਸਵਤੀ ਦੀ ਰਹਿਮਤ ਸਦਕਾ ਬਹੁਤ ਜਲਦੀ ਉਹ ਰਿਲੀਜ਼ ਵੀ ਹੋ ਜਾਣਗੇ ਗਾਣੇ ਉਹ। ਜੂਰੀ ਜੀ ਲਾਸਟ ਦੇ ਵਿੱਚ ਤੁਸੀਂ ਨਵੇਂ ਕਲਾਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਫਿਲਮ ਇੰਡਸਟਰੀ ਵਿੱਚ ਚੱਲ ਜਾਂਦੇ ਹਨ ਗਾਇਕ ਬੰਨਾ ਚਾਹੁੰਦੇ ਨੇ ਕੀ ਕਹਿਣਾ ਚਾਹਦੇ ਉਹਨਾਂ ਵਾਸਤੇ ਕਿ ਚਾਹੇ ਫਿਲਮੀ ਇੰਡਸਟਰੀ ਆ ਚਾਹੇ ਮਿਊਜ਼ਿਕ ਇੰਡਸਟਰੀ ਆ ਚਾਹੇ ਕੋਈ ਵੀ ਮਹਿਕਮਾ ਕੋਈ ਵੀ ਲਾਈਨ ਆ ਜਦੋਂ ਤੁਸੀਂ ਕਿਸੇ ਲਾਈਨ ਦੇ ਵਿੱਚ ਜਾਣਾ ਹੈ ਤਾਂ ਪਹਿਲਾਂ ਤੁਸੀਂ ਉਹਦੀ ਤਿਆਰੀ ਕਰੋ ਉਹਦੇ ਬਾਰੇ ਸਮਝੋ ਉਹਦੀ ਖੋਜ ਕਰੋ ਕਿ ਇੱਥੇ ਕਿਹੜੇ ਲੋਕ ਜਾ ਚੁੱਕੇ ਨੇ ਇਸ ਕੰਮ ਦੇ ਵਿੱਚੋਂ ਉਹਨਾਂ ਦੇ ਕੀ ਐਕਸਪੀਰੀਅੰਸ ਸੀਗੇ ਜਿਹੜੇ ਸੀਨੀਅਰ ਲੋਕ ਨੇ ਉਹਨਾਂ ਨੂੰ ਦੇਖੋ ਉਹਨਾਂ ਦੇ ਇੰਟਰਵਿਊਸ ਦੇਖੋ ਉਹਨਾਂ ਦੇ ਐਕਸਪੀਰੀਅੰਸ ਤੁਸੀਂ ਲੈ ਕੇ ਚੱਲੋਗੇ ਤਾਂ ਮੇਰੇ ਖਿਆਲ ਦੇ ਵਿੱਚ ਤਾਂ ਨਾਲ ਰਾਹ ਸੁੱਖਾ ਹੋ ਜਾਊਗਾ। ਤੋਂ ਬਹੁਤ ਸਾਰੀ ਮਿਹਨਤ ਕਰਕੇ ਅੱਗੇ ਵਧਣਗੇ ਤਾਂ ਬਹੁਤ ਵਧੀਆ ਹੈ ਪਰ ਮੈਂ ਤਾਂ ਸਾਰੇ ਲਈ ਦੁਆ ਕਰਦੀ ਵੀ ਜਿਹੜਾ ਵੀ ਕੋਈ ਇਸ ਇੰਡਸਟਰੀ ਦੇ ਵਿੱਚ ਆਉਂਦਾ ਹੈ ਮੇਰੇ ਵੱਲੋਂ ਤਾਂ ਉਹਨਾਂ ਸਾਰਿਆਂ ਲਈ ਦੁਆਵਾਂ ਨੇ ਅਰਦਾਸਾਂ ਨੇ ਸੱਚੇ ਪਾਤਸ਼ਾਹ ਅੱਗੇ ਵੀ ਜਿਹੜਾ ਵੀ ਬੰਦਾ ਆਪਣੇ ਮਿਹਨਤ ਦੇ ਸਦਕੇ ਆਪਣਾ ਸਟਰਗਲ ਕਰਕੇ ਕਿਸੇ ਵੀ ਲਾਈਨ 'ਚ ਜਾਂਦਾ ਸੱਚੇ ਪਾਤਸ਼ਾਹ ਨੂੰ ਭਾਗ ਲਗਾਵੇ। ਰੂਨੂ ਉਹਦੀ ਮਿਹਨਤ ਦਾ ਫਲ ਦੇਵੇ ਜ਼ਰੂਰ ਔਰ ਜਿਹੜੀ ਸਾਡੀ 13 ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਵੱਡਾ ਘਰ ਉਹਦੇ ਵਾਸਤੇ ਮੈਂ ਕਹਾਂਗੀ ਕਿ ਤੁਸੀਂ ਸਾਰਿਆਂ ਨੇ ਫਿਲਮ ਨੂੰ ਦੇਖਣ ਜਾਣਾ ਸਿਨੇਮਿਆ ਘਰਾਂ ਦੇ ਵਿੱਚ ਕਿਉਂਕਿ ਜਦੋਂ ਤੁਸੀਂ ਸਿਨੇਮਿਆ ਘਰਾਂ ਦੇ ਵਿੱਚ ਫਿਲਮ ਦੇਖਦੇ ਆ ਨਾ ਫਿਰ ਸਾਨੂੰ ਹੌਸਲਾ ਹੁੰਦਾ ਹੈ ਫਿਲਮਾਂ ਹੋਰ ਵੀ ਸੋਹਣੀਆਂ ਬਣਾਉਣ ਦਾ ਜਦੋਂ ਬੰਦਾ ਇਹ ਸੋਚਦਾ ਕਿ ਕੋਈ ਗੱਲ ਨਹੀਂ ਜਦੋਂ ਟੀਵੀ ਤੇ ਫਿਲਮ ਆਏਗੀ ਸੀ ਉਦੋਂ ਦੇਖ ਲਾਂਗੇ ਆਪਾਂ ਨੈਟ ਤੇ ਦੇਖ ਲਾਂਗੇ ਤੇ ਉਦੋਂ ਨਾ ਫਿਰ ਜਿਹੜੇ ਕਈ ਪ੍ਰੋਡਿਊਸਰ ਨੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ ਇਸ ਫਿਲਮ ਦੇ ਨਾਲ ਬਹੁਤ ਸਾਰੇ ਟੀਮ ਜੁੜੀ ਹੁੰਦੀ ਆ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਰੋਜ਼ੀ ਰੋਟੀ ਜੁੜੀ ਹੁੰਦੀ ਆ ਸੋ ਉਹਨਾਂ ਦੇ ਘਰ ਦੇ ਵਿੱਚ ਵੀ ਰਿਸਕ ਜਾਂਦਾ ਹੈ ਤੁਹਾਡੇ ਜਦੋਂ ਤੁਸੀਂ ਸਿਨੇਮਾ ਘਰ ਦੇ ਵਿੱਚ ਜਾ ਕੇ ਫਿਲਮ ਦੇਖਦੇ ਆ ਤਾਂ ਉਹਨਾਂ ਸਾਰਿਆਂ ਨੂੰ ਹੌਸਲਾ ਮਿਲਦਾ ਹੈ ਦੁਬਾਰਾ ਫਿਰ ਇੱਕ ਹੋਰ ਸੋਹਣੀ ਫਿਲਮ ਬਣਾਉਣ ਦਾ ਜੇ ਤੁਸੀਂ ਫਿਰ ਸਿਨੇਮਾ ਘਰਾਂ ਚ ਫਿਲਮ ਨਹੀਂ ਦੇਖਣ ਜਾਓਗੇ ਤਾਂ ਫਿਲਮਾਂ ਬਣਨੀਆਂ ਬੰਦ ਹੋ ਜਾਣਗੀਆਂ ਤਾਂ ਇਸ ਕਰਕੇ ਆਪਾਂ ਸਿਨੇਮੇ ਨੂੰ ਜਿਉਂਦਾ ਰੱਖਣਾ ਹੈ ਸਿਨੇਮੇ ਨੂੰ ਆਵਾਜ਼ ਕਰਨਾ ਸੋ ਤੁਸੀਂ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਫਿਲਮਾਂ ਦੇਖੋ ਐਸੀ ਗੱਲ ਨਹੀਂ ਹੈ ਸਿਨੇਮੇ ਦੇ ਵਿੱਚ ਜਾ ਕੇ ਜੇ ਤੁਸੀਂ ਫਿਲਮ ਦੇਖਦੇ ਇੱਕ ਮਾਹੌਲ ਹੁੰਦਾ ਹੈ ਘਰ ਦੇ ਵਿੱਚ ਜਦੋਂ ਤੁਸੀਂ ਫਿਲਮ ਦੇਖਦੇ ਹੋ ਤਾਂ ਉਹ ਮਾਹੌਲ ਨਹੀਂ ਬਣਦਾ ਉਹ ਪੀਸ ਨਹੀਂ ਮਿਲਦਾ ਤੁਹਾਨੂੰ ਜਦੋਂ ਤੁਸੀਂ ਸਿਨੇਮੇ ਦੇ ਵਿੱਚ ਬੈਠੇ ਹੋ ਨੇ ਤੁਹਾਨੂੰ ਇੱਕ ਸਾਊਂਡ ਇੱਕ ਵੱਡੀ ਸਕਰੀਨ ਇੱਕ ਉਹ ਇੱਕ ਮਾਹੌਲ ਜਦੋਂ ਮਿਲਦਾ ਨਾ ਉਹ ਚੀਜ਼ ਤੁਹਾਡੇ ਅੰਦਰ ਜਾਂਦੀ ਆ ਤਾਂ ਅਸੀਂ ਉਸ ਫਿਲਮ ਦੇ ਵਿੱਚੋਂ ਸਿੱਖਦੇ ਵੀ ਬਹੁਤ ਕੁਝੋ ਉਹ ਸਾਰੀਆਂ ਜਿਹੜੀਆਂ ਫੈਮਿਲੀ ਪਰਿਵਾਰਕ ਫਿਲਮਾਂ ਬਣਦੀਆਂ ਨੇ ਜਿਹਦੇ ਵਿੱਚ ਕੋਈ ਸਮਾਜਿਕ ਕੋਈ ਮੈਸੇਜ ਹੁੰਦਾ ਹੈ ਤਾਂ ਉਹ ਚੀਜ਼ਾਂ ਜਦੋਂ ਆਪਾਂ ਸਿੱਖਦੇ ਆ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਆ ਐਂ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਆ ਤੇ ਨਹੀਂ ਸਿੱਖਦੇ ਜਦੋਂ ਉਹ ਉਹਨਾਂ ਬੱਚਿਆਂ ਨੂੰ ਕੋਈ ਹੋਰ ਦੱਸਦਾ ਹੈ ਜਾਂ ਜਿਨ੍ਹਾਂ ਨੂੰ ਉਹ ਫੋਲੋ ਕਰ ਦਿੰਦੇ ਆ ਉਹਨਾਂ ਦੇ ਕੋਈ ਰੋਲ ਮਾਡਲ ਹੁੰਦੇ ਆ ਜਦੋਂ ਉਹ ਉਸ ਚੀਜ਼ ਨੂੰ ਦੱਸਦੇ ਨੇ ਫਿਲਮ ਰਾਹੀਂ ਜਾਂ ਗਾਣੇ ਰਾਹੀਂ ਤਾਂ ਉਹ ਜ਼ਿਆਦਾ ਅਸਰ ਹੁੰਦਾ ਤੁਹਾਡੇ ਬੱਚਿਆਂ ਤੇ ਤੋ ਆਪਣੇ ਬੱਚਿਆਂ ਨੂੰ ਚੰਗੀ ਫਿਲਮ ਦਿਖਾਉਣ ਵਾਸਤੇ ਜ਼ਰੂਰ ਲੈ ਕੇ ਜਾਇਆ ਕਰੋ ਤਾਂ ਕਿ ਉਹ ਬੱਚੇ ਉਸ ਫਿਲਮ ਦੇ ਵਿੱਚੋਂ ਕੁਝ ਸਿੱਖ ਕੇ ਸਮਾਜ ਲਈ ਪਰਿਵਾਰ ਲਈ ਕੁਝ ਚੰਗਾ ਕਰ ਸਕਣ ਸੋ ਵੱਡਾ ਘਰ ਪਰਿਵਾਰਕ ਫਿਲਮਾਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜ਼ਰੂਰ ਤੁਸੀਂ ਆਪਣੇ ਬੱਚਿਆਂ ਦੇ ਨਾਲ ਆਪਣੇ ਪੇਰੈਂਟਸ ਨੂੰ ਬਜ਼ੁਰਗਾਂ ਨੂੰ ਜ਼ਰੂਰ ਲੈ ਕੇ ਜਾਇਓ ਸੋ ਇਸੀ ਪੋਲੀਵੁੱਡ ਅਦਾਕਾਰਾਂ ਅਤੇ ਗਾਇਕ ਅਮਨ ਨੂਰੀ ਜੀ ਜਿਨ੍ਹਾਂ ਦੀ 13 ਦਸੰਬਰ ਨੂੰ ਫਿਲਮ ਵੱਡਾ ਘਰ ਰਿਲੀਜ਼ ਹੋਣ ਜਾ ਰਹੀ ਹੈ ਸੋ ਉਹਨਾਂ ਨੇ ਇੱਕ ਸੰਦੇਸ਼ ਵੀ ਦਿੱਤਾ ਹੈ ਕਿ ਆਓ ਆਪਾਂ ਸਾਰੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਨੂੰ ਦੇਖੀਏ ਤਾਂ ਜੋ ਫਿਲਮ ਇੰਡਸਟਰੀ ਦੇ ਵਿੱਚ ਹੋਰ ਵੀ ਕਈ ਨਵੀਆਂ ਫਿਲਮਾਂ ਹੋਰ ਵੀ ਕਈ ਵਧੀਆ ਕਨਸੈਪਟ ਦੇ ਉੱਪਰ ਫਿਲਮਾਂ ਆ ਸਕਣ